ਸੈਕਿੰਡ ਸਰ ਇਸ।
Jagdeep Kamboj Goldy.
Question number 1212, Jalalabad ਹਲਕੇ ਦੇ ਪਿੰਡਾਂ ਦੇ ਸੇਮ ਦੀ ਸਮੱਸਿਆ ਨੂੰ ਜਾਣ।
ਸ਼੍ਰੀ ਬਰਿੰਦਰ ਕੁਮਾਰ ਗੋਇਲ, ਜਲ ਸਰੋਤ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਇਹ ਠੀਕ ਹੈ ਕਿ ਜਲਾਲਾਬਾਦ ਹਲਕੇ ਦੇ ਕਈ ਪਿੰਡਾਂ ਵਿੱਚ ਸੇਮ ਦੀ ਬਹੁਤ ਗੰਭੀਰ ਸਮੱਸਿਆ ਹੈ, ਜਿਸ ਨਾਲ ਖੇਤੀਬਾੜੀ ਦੇ ਉਤਪਾਦਨ ਤੇ ਗੰਭੀਰ ਅਸਰ ਪੈਂਦਾ ਹੈ। ਲੋਕਾਂ ਨੂੰ ਸੇਮ ਦੀ ਸਮੱਸਿਆ ਤੋਂ ਨਿਜਾਤ ਦਿਵਾਉਣ ਲਈ 27.74 ਕਰੋੜ ਰੁਪਏ ਦੀ ਤਜਵੀਜ਼ ਤਿਆਰ ਕੀਤੀ ਗਈ ਹੈ, ਜਿਸ ਨਾਲ ਕੁੱਲ 4716 ਹੈਕਟੇਅਰ ਸੇਮ ਅਧੀਨ ਰਕਬੇ ਨੂੰ ਲਾਭ ਹੋਵੇਗਾ। ਇਸ ਦਾ ਬਜਟ ਉਪਰੰਤ ਅਗਲੇ ਵਿੱਤੀ ਸਾਲ ਦੌਰਾਨ ਕਰਵਾਉਣ ਲਈ ਤਜਵੀਜ਼ ਸੰਬੰਧਿਤ ਵਿਭਾਗ ਨੂੰ ਭੇਜ ਦਿੱਤੀ ਗਈ ਹੈ।
Thank you ਜੀ। ਗੋਲਡੀ ਜੀ।
ਧੰਨਵਾਦ ਸਪੀਕਰ ਸਾਹਿਬ, ਐਂਡ ਬਹੁਤ ਬਹੁਤ ਧੰਨਵਾਦ ਮੈਂ ਮੁੱਖ ਮੰਤਰੀ ਪੰਜਾਬ ਦਾ ਔਰ ਸਾਡੇ ਮਾਨਯੋਗ ਮੰਤਰੀ ਸਾਹਿਬ ਦਾ, ਔਰ ਇਹਦੇ ਚ ਸਭ ਤੋਂ ਵੱਧ ਧੰਨਵਾਦ ਹੈ ਨਾਲ ਹੀ ਸਾਡੇ ਮਾਨਯੋਗ ਚੀਫ ਸੈਕਟਰੀ ਸਾਹਿਬ ਦਾ।
ਚੀਮਾ ਜੀ ਦਾ ਵੀ ਕਰੋ, ਇਹਨਾਂ ਨੇ ਦੇਣੇ ਪੈਸੇ।
ਹੁਣ ਚੀਮਾ ਸਾਹਿਬ ਦੇ ਗੋਡੇ ਘੁੱਟਦੇ ਆ ਜੀ, ਜਿਨ੍ਹਾਂ ਨੇ ਫੰਡ ਰਿਲੀਜ਼ ਕਰਨਾ ਹੈ।
ਚੀਮਾ ਨੇ ਵਿੱਤ ਮੰਤਰੀ ਨੇ ਕਹਿਣਾ ਮੇਰਾ ਧੰਨਵਾਦ ਹੀ ਨਹੀਂ ਕੀਤਾ, ਮੈਂ ਨਹੀਂ ਕਰਦਾ।
ਸਰ, ਇਹਦੇ ਚ ਮੈਂ ਸਪੀਕਰ ਸਾਹਿਬ ਤੁਹਾਡੇ ਤੋਂ 10-15 ਸੈਕਿੰਡ ਲੈਣੇ ਆ।
ਜੀ।
ਇਹ ਸਾਡੇ ਅਰਨੀਵਾਲਾ ਬਲਾਕ ਹੈ ਜੀ, ਜਿਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ। ਤਕਰੀਬਨ 50-50 ਕਿੱਲੇ ਵਾਲਾ ਵੀ ਮੁੱਲ ਦਾਣੇ ਖਰੀਦਦਾ ਹੈ, ਪਰ ਜਦੋਂ ਇਹ ਪ੍ਰੋਜੈਕਟ ਲੱਗ ਗਿਆ, ਉੱਥੇ ਸਰਦਾਰ ਇੱਕ ਕਰਨੈਲ ਸਿੰਘ ਨੇ, ਜਿਨ੍ਹਾਂ ਨੇ ਉਪਰਾਲੇ ਨੂੰ ਸਟਾਰਟ ਕਰਿਆ ਔਰ ਉਹਦੇ 'ਚ ਸਾਰਿਆਂ ਨੇ ਬਹੁਤ ਬਹੁਤ ਸਾਥ ਦਿੱਤਾ। ਮੈਂ ਸਾਰੀ ਵਿਧਾਨ ਸਭਾ ਦਾ ਧੰਨਵਾਦ ਕਰਦਾ ਔਰ ਪੂਰੇ ਜਲਾਲਾਬਾਦ ਹਲਕੇ ਦਾ ਖਾਰੇ ਮੁੱਖ ਮੰਤਰੀ ਸਾਹਿਬ।
Thank you, thank you, thank.
Thank you ਜੀ।